ਤਾਂ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੇ ਜਿਹੜੇ ਉਹ ਭਾਰਤ ਦੌਰੇ ਤੇ ਆ ਰਹੇ ਨੇ। ਲੰਮੇ ਸਮੇਂ ਬਾਅਦ ਉਹ ਭਾਰਤ ਆ ਰਹੇ ਨੇ, ਜਿੱਥੇ ਹੁਣ ਅਹਿਮ ਮਸਲਿਆਂ ਨੂੰ ਲੈ ਕੇ ਗੱਲਬਾਤ ਹੋਵੇਗੀ। ਦੋਵੇਂ ਦੇਸ਼ਾਂ ਦੇ ਵਿੱਚ ਵੱਡੇ ਸਮਝੌਤੇ ਹੋਣ ਦੀਆਂ ਉਮੀਦਾਂ ਨੇ। ਤਾਂ ਭਾਰਤ ਦੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਸੋਮਵਾਰ ਨੂੰ ਮਾਸਕੋ ਵਿੱਚ ਹੋਣਗੇ। ਉਹ ਅਧਿਕਾਰਿਤ ਤੌਰ ਤੇ ਸ਼ੰਘਾਈ ਸਹਿਯੋਗ ਸੰਸਥਾ ਯਾਨੀ ਕਿ SCO ਦੀ ਬੈਠਕ ਦੇ ਵਿੱਚ ਹਿੱਸਾ ਲੈ ਰਹੇ ਹਨ, ਪਰ ਇਸ ਦੌਰੇ ਨੂੰ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੇ ਭਾਰਤ ਦੌਰੇ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ। ਪੁਤਿਨ 5 ਦਸੰਬਰ ਨੂੰ ਭਾਰਤ ਆਉਣਗੇ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ 23ਵੀਂ ਭਾਰਤ ਰੂਸ ਸਾਲਾਨਾ ਸਿਖਰ ਬੈਠਕ ਦੇ ਵਿੱਚ ਸਾਂਝੇ ਤੌਰ ਤੇ ਪ੍ਰਧਾਨਗੀ ਕਰਨਗੇ। ਇਹ ਉਹਨਾਂ ਦਾ 2021 ਦੇ ਦਸੰਬਰ ਤੋਂ ਬਾਅਦ ਪਹਿਲਾ ਭਾਰਤ ਦੌਰਾ ਹੋਵੇਗਾ। ਤਾਂ ਯੂਕਰੇਨ ਅਤੇ ਰੂਸ ਦੇ ਸੰਘਰਸ਼ ਤੋਂ ਬਾਅਦ, ਜੰਗ ਤੋਂ ਬਾਅਦ ਇਸ ਦੌਰੇ ਨੂੰ ਬੇਹੱਦ ਮਹੱਤਵਪੂਰਨ ਕਦਮ ਮੰਨਿਆ ਜਾ ਰਿਹਾ ਹੈ। ਪੁਤਿਨ ਤੇ ਮੋਦੀ ਦੀ ਬੈਠਕ ਦੇ ਵਿੱਚ ਦੁਵੱਲੇ ਸਬੰਧਾਂ ਦੇ ਸਾਰੇ ਪਹਿਲੂਆਂ ਦੀ ਸਮੀਖਿਆ ਕੀਤੀ ਜਾਵੇਗੀ, ਪਰ ਵਿਸ਼ੇਸ਼ ਤੌਰ ਤੇ ਦੁਵੱਲੇ ਵਪਾਰ ਅਤੇ ਵਿਸਥਾਰ ਦੇ ਏਜੰਡੇ ਉੱਤੇ ਗੱਲਬਾਤ ਹੋਵੇਗੀ। ਮਾਸਕੋ ਦੇ ਵਿੱਚ ਆਪਣੇ ਦੌਰੇ ਦੌਰਾਨ ਜੈਸ਼ੰਕਰ ਇਸ ਏਜੰਡੇ ਦੀ ਰੂਪਰੇਖਾ ਉੱਤੇ ਗੱਲ ਕਰਨਗੇ। ਸੂਤਰਾਂ ਮੁਤਾਬਕ ਜੈਸ਼ੰਕਰ ਦਾ ਇਹ ਦੌਰਾ ਪੁਤਿਨ ਦੇ ਦੌਰੇ ਦੀਆਂ ਤਿਆਰੀਆਂ ਤੇ ਕੇਂਦਰਿਤ ਰਹੇਗਾ। ਭਾਰਤ ਰੂਸ ਸਿਖਰ ਸੰਮੇਲਨ ਵਿੱਚ ਊਰਜਾ, ਰੱਖਿਆ ਅਤੇ ਵਪਾਰ ਵਰਗੇ ਖੇਤਰਾਂ ਵਿੱਚ ਕਈ ਸਮਝੌਤਿਆਂ ਦੀ ਸੰਭਾਵਨਾ ਹੈ। ਰੂਸ ਵੱਲੋਂ ਵੀ ਇਹ ਸੰਕੇਤ ਦਿੱਤਾ ਗਿਆ ਹੈ ਕਿ ਪੁਤਿਨ ਦੇ ਭਾਰਤ ਦੌਰੇ ਲਈ ਤਿਆਰੀਆਂ ਜ਼ੋਰਾਂ ਤੇ ਹਨ। ਮੋਦੀ ਪੁਤਿਨ ਦੀ ਬੈਠਕ ਦੇ ਵਿੱਚ Su-57 ਜੰਗੀ ਜਹਾਜ਼ਾਂ ਦੀ ਸਪਲਾਈ, 70% ਦੀ ਤਕਨੀਕੀ ਵਟਾਂਦਰੇ ਦੇ ਨਾਲ ਅਤੇ S-400 missile ਪ੍ਰਣਾਲੀ ਦੀਆਂ ਵਾਧੂ 5 ਯੂਨਿਟਾਂ ਦੀ ਖਰੀਦ ਤੇ ਗੱਲਬਾਤ ਹੋਣ ਦੀ ਸੰਭਾਵਨਾ ਹੈ। ਤਾਂ ਜ਼ਿਕਰਯੋਗ ਹੈ ਕਿ S-400 ਦੇ ਵੱਲੋਂ ਕਮਾਲ ਆ ਜਿਹੜਾ ਉਹ ਭਾਰਤ ਪਾਕਿਸਤਾਨ ਦੇ ਤਣਾਅਪੂਰਨ ਹਾਲਾਤਾਂ ਵਿੱਚ ਦਿਖਾਇਆ ਗਿਆ ਸੀ, ਜਿੱਥੇ ਪਾਕਿਸਤਾਨ ਵੱਲੋਂ ਦਾਗੀਆਂ ਡਰੋਨਾਂ ਅਤੇ ਮਿਜ਼ਾਈਲਾਂ ਨੂੰ ਤਹਿਸ ਨਹਿਸ S-400 ਦੇ ਵੱਲੋਂ ਕਰ ਦਿੱਤਾ ਗਿਆ ਸੀ। ਤਾਂ ਰੂਸ ਇਹਨਾਂ ਦੋਵਾਂ ਲਈ ਤਿਆਰ ਹੈ। ਇਸ ਤੋਂ ਇਲਾਵਾ S-500 ਪ੍ਰਣਾਲੀ ਦੇ ਸਾਂਝੇ ਉਤਪਾਦਨ, ਪਰਮਾਣੂ ਊਰਜਾ ਸਹਿਯੋਗ, ਆਰਕਟਿਕ ਖੇਤਰ ਵਿੱਚ ਨਿਵੇਸ਼, ਖੇਤੀ, ਵਪਾਰ ਅਤੇ ਕਨੈਕਟੀਵਿਟੀ ਪ੍ਰੋਜੈਕਟਾਂ ਜਿਵੇਂ ਕਿ ਪੂਰਬੀ ਸਮੁੰਦਰੀ ਗਲਿਆਰੇ ਨੂੰ ਮਜ਼ਬੂਤ ਕਰਨ ਤੇ ਵੀ ਗੱਲਬਾਤ ਹੋਵੇਗੀ। ਰੂਸੀ ਵਿਦੇਸ਼ ਮੰਤਰੀ ਮੰਡਲ ਵੱਲੋਂ ਦੱਸਿਆ ਗਿਆ ਹੈ ਕਿ ਜੈਸ਼ੰਕਰ ਅਤੇ ਉਹਨਾਂ ਦੇ ਰੂਸੀ ਹਮਰੁਤਬਾ ਸਰਗੇਈ ਲਾਵਰੋਵ ਦੀ ਬੈਠਕ ਦੇ ਵਿੱਚ ਦੁਵੱਲੇ ਸਹਿਯੋਗ, SCO, BRICS, ਸੰਯੁਕਤ ਰਾਸ਼ਟਰ ਸੁਧਾਰ, G20 ਵਰਗੇ ਮੰਚਾਂ ਤੇ ਆਪਸੀ ਸਹਿਯੋਗ ਬਾਰੇ ਚਰਚਾ ਹੋਵੇਗੀ। ਐਸ ਜੈਸ਼ੰਕਰ ਰੂਸ ਦੇ ਵਿੱਚ ਦੋ ਨਵੇਂ ਭਾਰਤੀ ਵਣਜ ਦੂਤਘਰਾਂ ਦਾ ਵੀ ਉਦਘਾਟਨ ਕਰਨਗੇ। ਇਹ ਦਰਸਾਉਂਦਾ ਹੈ ਕਿ ਭਾਰਤ ਰੂਸ ਨਾਲ ਆਪਣੇ ਸਬੰਧਾਂ ਨੂੰ ਲੈ ਕੇ ਕਿਸੇ ਦਬਾਅ ਵਿੱਚ ਨਹੀਂ ਹੈ ਅਤੇ ਇਸ ਨੂੰ ਲੰਮੇ ਸਮੇਂ ਲਈ ਮਜ਼ਬੂਤ ਕਰਨ ਲਈ ਲਗਾਤਾਰ ਕੋਸ਼ਿਸ਼ਾਂ ਕਰ ਰਿਹਾ ਹੈ।
ਸੂਤਰਾਂ ਨੇ ਦੱਸਿਆ ਹੈ ਕਿ ਭਾਰਤ ਅਤੇ ਰੂਸ ਦੀ ਕੋਸ਼ਿਸ਼ ਹੋਵੇਗੀ ਕਿ ਦੁਪੱਲੇ ਵਪਾਰ ਨੂੰ ਤੇਜ਼ੀ ਨਾਲ ਵਿਸਥਾਰ ਦਿੱਤਾ ਜਾਵੇ। ਭਾਰਤ ਅਤੇ ਰੂਸ ਵਿਚਾਲੇ ਦੁਵੱਲਾ ਵਪਾਰ ਹਾਲੀਆ ਸਾਲਾਂ ਵਿੱਚ ਤੇਜ਼ੀ ਨਾਲ ਵਧਿਆ ਹੈ, ਪਰ ਇਹ ਮੁੱਖ ਤੌਰ ਤੇ ਤੇਲ ਉੱਤੇ ਕੇਂਦਰਿਤ ਹੈ। ਵਿੱਤੀ ਸਾਲ 2024-25 ਵਿੱਚ ਦੁਵੱਲਾ ਵਪਾਰ 68.7 ਅਰਬ ਡਾਲਰ ਤੱਕ ਪਹੁੰਚ ਗਿਆ, ਜੋ 2021-22 ਦੇ ਵਿੱਚ 13 ਅਰਬ ਡਾਲਰ ਤੋਂ 6 ਗੁਣਾ ਵੱਧ ਹੈ। ਤਾਂ ਭਾਰਤ ਨੇ 2025 ਦੀ ਪਹਿਲੀ ਛਮਾਹੀ ਵਿੱਚ ਰੂਸ ਤੋਂ 1.6 ਮਿਲੀਅਨ ਬੈਰਲ ਕੱਚਾ ਤੇਲ ਰੋਜ਼ਾਨਾ ਬਰਾਮਦ ਕੀਤਾ ਹੈ। ਇਸ ਤਰ੍ਹਾਂ ਆਲਮੀ ਪੂਰਤੀ ਲੜੀ ਵਿੱਚ ਰੂਸੀ ਤੇਲ ਦਾ ਭਾਰਤ ਦੂਜਾ ਸਭ ਤੋਂ ਵੱਡਾ ਖਰੀਦਦਾਰ ਬਣ ਗਿਆ ਹੈ।